ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਪਿੰਡ ਬੰਡਾਲਾ, ਨਾਮ ਬਲਦੇਵ ਸਿੰਘ ਆ। ਮੇਰਾ ਪੋਤਰੀ ਤੇ ਪੋਤਰਾ ਸੀ, ਜ਼ਿਆਦਾ ਹੜ੍ਹ ਆਉਣ ਦੇ ਕਾਰਨ ਇਹਨਾਂ ਉੱਤੇ ਦੁੱਧ ਲਈ ਜਾਂਦੇ ਸੀ ਅੰਦਰ ਰੱਖਣ ਲਈ, ਤੇ ਆਪਦੇ ਉੱਤੇ ਇਹਨਾਂ ਤੋਂ ਡਿੱਗ ਕੇ ਤੇ ਦੁੱਧ ਕਾਫੀ ਉੱਤੇ ਡੁੱਲ ਗਿਆ, ਜਿਹਦੇ 'ਚ ਜ਼ਿਆਦਾ ਸੜੇ ਹੋਣ ਦੇ ਕਾਰਨ ਸ਼ਾਬਾਸ਼ ਏ ਵੀ ਮੇਰੇ ਪਿੰਡ ਦੇ ਮੁੰਡੇ ਸੀ ਨਿਸ਼ਾਨ ਸਿੰਘ, ਅਮਨ ਸਿੰਘ, ਉਹਨਾਂ ਨੇ ਬੜੀ ਜੱਦੋ-ਜਹਿਦ ਕਰਕੇ ਤੇ ਸਾਨੂੰ ਬਾਹਰ ਹੀ ਕੱਢਿਆ। ਉੱਥੋਂ ਫਿਰ ਇੱਧਰ ਤਾਂ ਅਸੀਂ ਆ ਨਾ ਸਕੇ, ਸਾਨੂੰ ਉਹਨਾਂ ਕੋਟ ਬੁੱਢਾ ਜਾ ਕੇ ਦਾਖਲ ਕਰਾਤਾ। ਇੱਕ ਰਾਤ ਉੱਥੇ ਰਹੇ ਤੇ ਫਿਰ ਅਸੀਂ ਵਾਇਆ ਮਖੂ ਇੱਥੇ ਅਮਨਜੀਤ ਹਸਪਤਾਲ Arif ke ਆ ਗਏ। ਚਲੋ, ਬਿਪਤਾ ਪਾਉਂਦਾ ਵੀ ਰੱਬ ਏ ਤੇ ਕੱਟਦਾ ਵੀ ਰੱਬ ਏ। ਸਾਨੂੰ ਅੱਗੋਂ ਰੱਬ ਵਰਗਾ ਡਾਕਟਰ ਮਿਲ ਗਿਆ। ਉਹਨੇ ਆਖਿਆ, ਬੇਫਿਕਰ ਹੋ ਜਾਓ ਬਾਪੂ ਜੀ, ਇਹ ਬੱਚੇ ਤੁਹਾਡੇ ਨਹੀਂ, ਸਾਡੇ ਨੇ। ਸਾਨੂੰ ਅੱਜ ਦਸਵਾਂ ਦਿਨ ਹੋ ਗਿਆ, ਸਾਨੂੰ ਨਾ ਕੋਈ ਰੋਟੀ ਨਾ ਕੋਈ ਚਾਹ ਪਾਸੋਂ ਕਿਤੋਂ ਨਹੀਂ ਲਿਆਉਣ ਦਿੱਤੀ ਉਹਨੇ, ਵਿੱਚੋਂ ਕੰਟੀਨ ਚੋਂ ਹੀ ਖਵਾਈ ਗਿਆ। ਅੱਜ ਉਹਨੇ ਸਾਰੀਆਂ ਪੱਟੀਆਂ ਪੁੱਟੀਆਂ ਸੈਟਲਮੈਂਟ ਕਰਕੇ ਅੱਜ ਸਾਨੂੰ ਛੁੱਟੀ ਦੇ ਰਿਹਾ ਹੈ। ਅਸੀਂ ਉਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਹਾਰਾਜ ਉਹਦੀ ਲੰਮੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਮੈਂ ਦ- ਅਹ ਦੱਸਣਾ ਚਾਹੁੰਦਾ ਦੋਸਤੋ ਕਿ ਮੈਂ doctor Amanjit Amanjit multispeciality hospital Arif ke. ਇਹ ਬੱਚਾ ਨਵਜੋਤ ਸਿੰਘ ਸਾਡੇ ਕੋਲੋਂ ਜੋ ਅੱਜ ਤੋਂ ਕਾਫੀ ਦਿਨ ਪਹਿਲਾਂ hospital ਦੇ ਵਿੱਚ ਆਇਆ ਸੀ। ਇਹ ਬੱਚਾ ਮਤਲਬ ਆ ਇੱਕ ਇਹਨਾਂ ਦੇ ਘਰੇ ਅ, ਪਾਣੀ ਆਇਆ ਸੀ ਤੇ ਮਤਲਬ ਉਹਦੇ ਵਿੱਚ ਇੱਕ ਗਰਮ ਦੁੱਧ ਕਰਕੇ ਇਹਨਾਂ ਨੇ ਆਪਦੇ ਘਰੇ ਰੱਖਿਆ ਸੀ। ਉਹ ਅਚਾਨਕ ਕਿਤੇ ਜੱਗ ਡਿੱਗਣ ਕਰਕੇ ਨਾ ਤੇ ਬੱਚੇ ਦੇ ਉੱਪਰ, ਦੋਨਾਂ ਭੈਣ ਭਰਾਵਾਂ ਦੇ ਉੱਪਰ ਗਰਮ ਦੁੱਧ ਪੈ ਗਿਆ, ਜਿਹੜਾ ਕਿ ਇਹ ਬੱਚਾ ਜਿਹੜਾ ਸੀ ਅ, ਸੰਤਾਲੀ ਪਰਸੈਂਟ ਬਰਨ ਹੋ ਚੁੱਕਾ ਸੀ ਤੇ ਜਿਹੜੀ ਇਹ ਬੇਟੀ ਸੀਗੀ ਉਹ ਅਠਾਈ ਪਰਸੈਂਟ ਦੇ ਕਰੀਬ, ਅਠਾਈ ਤੋਂ ਤੀਹ ਦੇ ਵਿੱਚ ਬਰਨ ਹੋਈ ਸੀ। ਅੱਜ ਇਹ ਬੱਚੇ ਦੋਨੇ ਠੀਕ ਠਾਕ ਹੋ ਗਏ ਬਿਲਕੁਲ ਤੇ ਆਪਦੇ ਘਰੇ ਚੱਲੇ ਆ। ਅਸੀਂ ਪ੍ਰਮਾਤਮਾ ਅੱਗੇ ਇਹੀ ਕਾਮਨਾ ਕਰਦੇ ਆ। ਅੱਗੇ ਇੱਕ ਕੁਦਰਤ ਨੇ ਬਹੁਤ ਮਤਲਬ ਮਾਰ ਮਾਰੀ ਵੀ ਜਿਹੜੀਆਂ ਇਹਨਾਂ ਦੀਆਂ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਤੇ ਉਤੋਂ ਇਹਨਾਂ ਨੂੰ ਆਇਆ ਮਤਲਬ ਐਮਰਜੈਂਸੀ ਸਿਚੁਏਸ਼ਨ ਬਣ ਗਈ। ਉਦੋਂ ਬਹੁਤ ਔਖੇ ਟਾਈਮ ਦੇ ਵਿੱਚੋਂ ਇਹ ਨਿਕਲ ਕੇ ਆਇਆ ਤੇ ਬੱਚਾ ਠੀਕ ਹੋਣਾ, ਰੋਜ਼ ਦੀ ਤਰ੍ਹਾਂ ਇਹ ਸਾਡੇ ਕੋਲੇ ਪੱਟੀ ਕਰਾਉਣ ਇੱਥੇ ਆਉਣੀ ਆਉਣਾ ਕਰਨਾ ਇਹਨੇ hospital ਦੇ ਵਿੱਚ ਤੇ ਮਤਲਬ ਆਉਣ ਵਾਲੇ ਹੋਰ ਹਫਤੇ ਦੇ ਵਿੱਚ ਵਿੱਚ ਇਹ ਆਪਣੇ ਸਕੂਲ ਜਾਣ ਲੱਗ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ